ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਾਤਰ ਸੱਟੇ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਬਾਬੇ, ਉਹ ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਸੱਤ ਵੱਜ ਕੇ ਸੱਤ ਅੱਠ ਮਿੰਟਾਂ ਤੇ, ਠੀਕ ਹੈ। ਖੁੱਡੇ ਖੋਲ੍ਹ ਲਏ ਕਬੂਤਰਾਂ ਦੇ ਮੈਂ ਉੱਡਣ ਵਾਲਿਆਂ ਦੇ। ਇਹ ਨੀਂਦ ਬੜੀ ਆ ਰਹੀ ਹੈ ਬਾਬੇ ਇੱਕ ਤਾਂ ਯਾਰ, ਰਾਤ ਦੀ ਲਾਈਟ ਹੈ ਨਹੀਂ ਬਈ, ਮੱਛਰ ਪੱਟ ਕੇ ਖਾ ਗਿਆ ਵਾ ਤਾਂ ਕਰਕੇ। ਚਲੋ ਦੇਖਦੇ ਆ ਕਿਹੜੇ ਕਬੂਤਰ ਵਿਹਲੇ ਵੂਲੇ, ਕੀ ਹਿਸਾਬ ਕਿਤਾਬ ਹੈ, ਕਿਹੜੇ ਡਾਉਣੇ ਆ ਤੇ ਕਿਹੜੇ ਨਹੀਂ। ਲਓ ਭਾਈ, ਇੱਕ ਤਾਂ ਇਹ ਕਬੂਤਰੀ ਛੱਡ ਦਗੇ ਆਪਣੀ ਗੁਲਾਬੀ ਫੂੰਜਾ ਤੇ ਹਰੀ ਬਗਲ ਵਾਲੀ। ਚੱਲ ਸ਼ੇਰਨਗੇ ਆ ਠੱਪੇ ਗੁੜਦੀ ਵਾਲਾ। ਇਹ ਜਮਾਂ ਵਿਹਲੀ ਸੀ ਬਈ, ਜਮਾਂ ਵਿਹਲੀ, ਇੱਕ ਦਾਣਾ ਵੀ ਹੈ ਨਹੀਂ ਸੀਗਾ। ਤੇ ਕੱਲ ਟਾਈਮ ਨਾਲ ਪਾਤੇ ਸੀਗੇ, ਤੇ ਜਦੋਂ ਟਾਈਮ ਨਾਲ ਪਾਉਣੇ ਆ, ਪਿਛਲੀ ਰਿਹਾਇਸ਼ ਪਈ ਹੁੰਦੀ ਕਬੂਤਰਾਂ ਅੰਦਰੋਂ, ਘੱਟ ਹੀ ਖਾਂਦੇ ਥੋੜਾ ਜਿਹਾ, ਤਾਂ ਕਰਕੇ। ਇੱਕ ਇਧਰ ਚੱਕਣਾ ਹੁਣ ਆਪਾਂ ਭਾਈ ਬਗਲ ਟੂਸੇ ਵਾਲਾ ਭੈਣਾ, ਪਿੱਠੋਂ ਵੀ ਹਰੀਆਂ ਮਰੀ ਜਾਂਦਾ, ਚੱਕਰ ਕੀ ਹੋਇਆ ਪਿਆ ਉਹਨੂੰ ਇਹ। ਲਓ ਜੀ, ਇੱਕ ਇਹ ਕਬੂਤਰ ਛੱਡ ਦਈਏ ਆਪਣਾ ਬਗਲ ਫੂੰਜੀ ਵਾਲਾ। ਚੱਲ ਸ਼ੇਰਾ, ਚੱਲ ਚੱਲ ਚੱਲ। ਇਹ ਪਲਟ ਕੇ ਛੱਡਿਆ ਬਈ ਹਨਾ, ਕੋਈ ਝੂਠ ਵਾਲੀ ਗੱਲ ਨਹੀਂ ਗੀ, ਕਬੂਤਰੀ ਜਮਾਂ ਸਾਫ ਸੀਗੀ। ਉਹ ਪਾਣੀ ਜਿਹਾ ਲਾਉਣਾ ਸੀ ਇਹਨਾਂ ਨੂੰ ਵੀ, ਤਾਂ ਹੀ ਮੈਂ ਯਾਰ ਪਹਿਲੇ ਦਿਨ ਲਾਉਣਾ ਕੁਛ ਦਾ, ਪਲਟੀ ਦਿੰਦੇ ਕਬੂਤਰ। ਆ ਥੋੜੇ ਥੋੜੇ ਹੀ ਨਿਕਲੇ, ਦੋ ਤਿੰਨ ਦਾਣੇ, ਚਾਰ ਦਾਣੇ ਕਣਕ ਦੇ ਤੇ ਚਾਰ ਕੀ ਕੰਕਰਾਂ ਬਸ ਆ, ਇੰਨੇ ਕੀ ਨਿਕਲੇ ਮਾੜੇ ਮੋਟੇ ਕੰਕਰਾਂ ਹੀ। ਤੇ ਇੱਕ ਟੂਸਿਆਂ ਵਾਲੀ ਹਨਾ, ਉਹ ਵੀ ਦੇਖਦੇ ਆ, ਉਹ ਵੀ ਉਹਦੀ ਵੀ ਇੱਕ ਵਾਰੀ ਕਰਾ ਦਿੰਦੇ ਆ ਯਾਰ। ਇੱਕ ਜਿਹੜੀ ਕਬੂਤਰੀ ਰਹਿ ਗਈ ਸੀਗੀ ਤੇ ਉਹ ਵੀ ਛੱਡ ਦਗੇ। ਦੋਵੇਂ ਹਰੇ ਟੂਸੇ, ਗੁਲਾਬੀ ਟੌਰੀ। ਇਹ ਸ਼ੇਰ ਨੇ ਸੁੱਕੀ ਆ ਹਜੇ, ਜਾਂ ਪਾਲਾ ਵਿੱਥ ਬਾਹਲੀ ਅੱਛ ਵੀ ਕਰ ਦਿੰਦੇ ਨੇ ਉੱਡਣ ਨੂੰ। ਮੈਂ ਉੱਡ ਹੀ ਲੈਣ ਦੇ ਫਿਰ ਇਹਨੂੰ ਹਨਾ। ਉਹ ਭੈਣ ਨੇ ਇਹ ਭੰਨੂ ਆ ਲੱਤ ਕਿਸੇ ਦੀ ਵਿੱਚ ਵੱਜ ਕੇ ਯਾਰ। ਮੈਂ ਭਾਲੀ ਨਾ ਡੱਬੀ ਬਈ ਹੈ, ਉਹ ਡੱਬੀ ਨਹੀਂ ਸੀ ਆ ਰਹੀ ਯਾਰ। ਮੈਨੂੰ ਐਂ ਲੱਗਦਾ ਵੀ ਰੋਜ਼ ਨਵੀਂ ਡੱਬੀ ਚਾਹੀਦੀ ਆਪਾਂ ਨੂੰ। ਰੋਜ਼ ਹੀ ਪਾਣੀ ਪੂਣੀ ਤਵਾਲਣਾ ਹੁੰਦਾ, ਮਾੜਾ ਮੋਟਾ ਕੋਸਾ ਕਰਨਾ ਹੁੰਦਾ ਕਈ ਵਾਰੀ, ਠੰਡ ਹੈਗੀ ਐ। ਡੱਬੀ ਫਿਰ ਰੋਜ਼ ਇੱਕ ਨਵੀਂ ਲੱਗਿਆ ਕਰੂ ਆਪਾਂ ਨੂੰ। ਪਲਟੇ ਤੇ ਬਿਨਾ ਪਲਟੇ ਕਬੂਤਰਾਂ ਦਾ ਫਰਕ ਦਿਖਾਵਾਂ ਤੁਹਾਨੂੰ ਮੈਂ ਅੱਜ, ਠੀਕ ਹੈ। ਇਹ ਆਓ ਕਬੂਤਰ ਆ ਬਈ ਜਿਹੜਾ ਪਲਟਿਆ ਹੈਗਾ, ਨੀਵਾਂ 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 ਚਵਾਰਿਆਂ 'ਚ ਵੱਜਦਾ ਹਨਾ। ਇਹ ਕਬੂਤਰ ਵੇਖ ਲਓ, ਦੇਖੋ ਦੇਖੋ, ਜਮਾਂ ਨੀਵਾਂ ਫਿਰਦਾ ਇਸ ਟਾਈਮ। ਆ ਦੇਖੋ ਤੁਹਾਡੇ ਸਾਹਮਣੇ, ਤੁਹਾਨੂੰ ਅੰਦਾਜ਼ਾ ਹੋ ਜਾਊਗਾ ਬਸ ਵੀ ਐ ਕੋਠੀ ਜਿੰਨਾ ਉੱਚਾ ਹੀ ਹੈ ਲਗਭਗ, ਠੀਕ ਹੈ ਕਿ ਨਹੀਂ? ਇਹ ਕਬੂਤਰ ਪਲਟ ਕੇ ਛੱਡਿਆ ਆਪਾਂ ਤੇ ਦੋ ਕਬੂਤਰ ਜਿਹੜੇ ਆਪਾਂ ਬਿਨਾਂ ਪਲਟੇ ਛੱਡੇ ਗਏ, ਠੀਕ ਹੈ। ਉਹ ਇਕੱਠੇ ਉੱਡਦੇ ਆ ਇਹ ਸਾਰੇ ਸੇਮ, ਕੋਈ ਇਸ਼ੂ ਵਾਲੀ ਗੱਲ ਨਹੀਂ, ਪਰ ਜਿਹੜਾ ਅੱਜ ਡਿਫਰੈਂਸ ਹੈ ਉਹ ਦਿਖਾ ਰਿਹਾ ਮੈਂ ਤੁਹਾਨੂੰ। ਤੇ ਉਹ ਕਬੂਤਰੀਆਂ ਹੋ ਜਾਂਦੀਆਂ ਦੋਵੇਂ, ਦੇਖੋ ਆਹ ਹੁੰਦਾ ਆ ਬਗਲ ਟੂਸੇ ਵਾਲੀ ਆਉਂਦੀ, ਨਹੀਂ ਆ ਟੂਸਿਆਂ ਵਾਲੀ ਆਉਂਦੀ ਹੈ, ਇਹਦੇ ਮਗਰ ਆਉਂਦੀ ਆ ਬਗਲ ਟੂਸੇ ਵਾਲੀ। ਦੇਖੋ ਆਹ ਦੋਵੇਂ ਕਬੂਤਰੀਆਂ ਤੇ ਆਹ ਕਬੂਤਰ ਨੀਵਾਂ ਨੀਵਾਂ ਫਿਰਦਾ ਜਿਹੜਾ, ਠੀਕ ਆ। ਇਹ ਕਾਰਨ ਵੀ ਦੱਸ ਦਿੰਦਾ ਤੁਹਾਨੂੰ ਪਲਟਣ ਦਾ। ਸਭ ਤੋਂ ਮੇਨ ਕਾਰਨ ਹੈ ਕਬੂਤਰ ਔਖਾ ਹੋ ਜਾਂਦਾ, ਸਭ ਤੋਂ ਮੇਨ ਕਾਰਨ। ਪਤਾ ਨਹੀਂ ਤੜਕੇ ਮੇਰੇ ਕੀ ਦਿਮਾਗ 'ਚ ਸੀ ਹਨਾ ਵੀ ਟੈਂਪਰੇਚਰ ਹੈਗਾ ਸਾਰੇ ਛੱਤੀ ਕੁ ਡਿਗਰੀ, ਮੈਂ ਪਲਟਿਆ ਕਾਹਤੋਂ? ਕਿਉਂਕਿ ਪਾਣੀ ਲਾ ਕੇ ਤਾਂ ਛੱਡਣਾ ਸੀਗਾ, ਰੈਸ਼ ਖਿੱਚ ਜਾਣੀ ਸੀ ਕਬੂਤਰ ਨੇ, ਐਡਾ ਹੀ ਕਮਲਪੁਣਾ ਮਾਰਿਆ ਮੈਂ ਪਲਟਣ ਵਾਲਾ। ਤੇ ਇੱਕ ਤਾਂ ਕਬੂਤਰ ਹੁੰਦਾ ਸਭ ਤੋਂ ਮੇਨ ਕਾਰਨ ਔਖਾ ਪਲਟਣ ਨਾਲ, ਠੀਕ ਹੈ। ਤੇ ਦੂਜੀ ਗੱਲ ਆ, ਕਬੂਤਰ ਹੋਇਆ ਨਾ ਵਿਹਲਾ ਅੰਦਰੋਂ, ਮੁੜ ਕੇ ਉਹ ਕਬੂਤਰ ਦੀ ਉਹ ਕੰਟਰਾਸਟ ਨਹੀਂ ਬਣਦਾ ਕਬੂਤਰ ਦਾ, ਚੱਸ ਨਹੀਂ ਬਣਦੀ ਕਬੂਤਰ ਦੇ ਉੱਡਣ ਦੀ ਉਹ ਕਿਰਾਂ ਪਲਟਦਾ ਆਪਾਂ, ਤਾਂ ਕਰਕੇ ਉਹੀ ਕਮਲ ਪੁਣੇ ਮਾਰਿਆ। ਉੱਡ ਤਾਂ ਜਾਣਾ ਇਹਨੇ ਕਿਰਾਂ ਤਾਂ ਨੀਵਾਂ ਨੀਵਾਂ ਫਿਰਦਾ, ਐ ਤਾਂ ਇੱਕ ਦੋ ਵਜੇ ਤੱਕ ਤਾਂ ਉੱਡ ਹੀ ਜਾਊਗਾ ਫਿਰ ਵੀ ਇਹ, ਪਰ ਉਹ ਚੱਸ ਨਾਲ ਨਹੀਂ ਨਾ ਉੱਡਦਾ ਕਬੂਤਰ। ਤੇ ਬਾਕੀ ਠੀਕ ਆ ਬਸ। ਅੱਜ ਹਾਂ ਡੱਬੇ ਦੇ ਡਾਕਟਰੀ ਕਰ ਰਹੇ ਆ ਬਈ। ਮੁੰਡਾ ਕਹਿੰਦਾ ਹਜੇ ਵੀ ਛੱਡਣਾ ਮੈਂ ਉਹਨੂੰ ਸ਼ੇਰ ਨੂੰ ਬਾਜੀ ਵੀ ਹਜੇ ਵੀ ਛੱਡਣਾ ਉਹਨੂੰ। ਕੱਲ ਪੰਜ ਵਾਰੀ ਬਦਾਮ ਕਲੱਚ ਤੇ ਉਹਨੇ ਹਰੀਆਂ ਬਿੱਠਾਂ ਕਰ ਗਿਆ ਯਾਰ ਜਮਾਂ। ਪਹਿਲੇ ਨੰਬਰ ਤੇ ਕਬੂਤਰ ਹੋ ਗਿਆ ਭਾਈ ਸੱਜੀ ਗੁਲਾਬੀ ਬਗਲ ਕਾਲਾ ਚੀਨਾ। ਚੱਲ ਸ਼ੇਰਾ। ਤੇ ਇਹ ਜਮਾਂ ਸਾਫ ਸੀਗਾ ਬਈ ਕਬੂਤਰ। ਦੂਜੇ ਦੋ ਲੇਟ ਆਏ ਆ ਬਾਹਲੇ ਹਨਾ, ਉਹ ਆਥਣ ਨੂੰ ਦਾਣੇ ਖਾਧੇ ਉਹਨਾਂ ਨੇ, ਉਹ ਥੋੜੇ ਥੋੜੇ ਰੱਖੀ ਪਈ ਸੀ। ਫੜ ਕੇ ਵੇਖਦੇ ਆਪਾਂ ਕੀ ਬਣ ਕਰਤਾ ਕੰਮ ਲਈ ਉਹਨੇ ਸਿਰਿੰਜ ਦਾ ਇੱਕ ਦਾ ਵੀਹ ਐਮ ਐਲ ਵਾਲੀ ਦਾ ਵਧੀਆ ਬਣਾਤੀ। ਤੇ ਇੱਕ ਜਿਹੜਾ ਆਪਣਾ ਸ਼ਹਿਦ ਸੀਗਾ ਹਨਾ, ਇਹ ਸ਼ਹਿਦ ਹੀ ਵਲੇਟ ਗਿਆ ਮੈਨੂੰ ਤਾਂ ਲੱਗਦਾ ਇਹ। ਯਾਰ ਭੈਣ ਨੇ ਸਾਰੇ ਦੁੱਖ ਦੇਣ ਵਾਲੇ ਹੁੰਦੇ ਆ ਯਾਰ। ਤੂੰ ਮੂੰਹ ਵੇਖੋ ਕਰਦਾ ਭੈਣ ਲਗੜੀ ਜਾਣਾ ਨਾ ਹੋਵੇ ਤਾਂ ਚੱਕ ਲਾ ਹੁਣ ਉਹਦੀ ਮਾਂ ਆ। ਨਹੀਂ ਨਹੀਂ, ਸ਼ਾਇਦ ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ। ਉਹ ਬਾਈ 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 ਭੈਣ ਭੈਣ ਦੀ ਤੇਰੀ ਦੀ ਆਈ ਕੀਤਾ ਸਰੰਜ ਦਾ ਹੈ। ਤੇ ਕੱਲ ਨੂੰ ਉਡਾਉਣ ਵਾਲੇ ਕਬੂਤਰ ਵੀ ਪਾ ਤੇ ਭਾਈ ਧੁੱਪੇ, ਤਿੰਨ ਉਡਾਉਣੇ ਆ, ਡੱਬਾ ਤਾਂ ਨਹੀਂ ਉਡਾਉਣਾ ਕੱਲ ਨੂੰ। ਚਾਰੇ ਜਾਨਵਰ ਪਾ ਦੇ ਧੁੱਪੇ। ਤੇ ਨਵਿਆਂ ਚ ਸਿਰਫ ਇੱਕ ਛੱਡਿਆ, ਪੁਰਾਣਿਆਂ ਚ ਤਿੰਨ ਛੱਡੇ ਆ। ਤੇ ਓਕੇ ਆ। ਹੁਣ ਉਹ ਕਬੂਤਰ ਦੀ ਵੀ ਸੈਟਿੰਗ ਹੋ ਚੱਲੀ, ਜਿਹੜੀ ਤੁਹਾਨੂੰ ਦੱਸਿਆ ਨਹੀਂ ਵੀ ਨਹੀਂ ਆਉਣੀ ਫਿਰਦਾ, ਮੈਂ ਕਿਹਾ ਵੀ ਕੋਈ ਚੱਕਰ ਨਹੀਂ, ਉੱਡੂਗਾ ਸਹੀ ਆਏ ਤਾਂ। ਤੇ ਉਹ ਵੀ ਆਹ ਤਾਂ ਨਵਾਂ ਆਉਂਦਾ ਆਪਣਾ ਹਨਾ, ਬਗਲ ਟੂਸੇ ਵਾਲਾ ਰਹਿਣੀ ਆਹ ਆਉਂਦਾ ਹੁੰਦਾ ਉਹ, ਪਤਾ ਨਹੀਂ ਦੀਂਦਾ ਕਿ ਨਹੀਂ ਯਾਰ ਕੈਮਰੇ 'ਚ। ਹਾਂਜੀ, ਤੇ ਕਹਿੰਦੇ ਚੋਬਰ ਵੀ ਆ ਗਿਆ ਜੀ ਪਾ ਕੇ ਵਰਦੀ। ਤੇ ਮੈਨੂੰ ਲੱਗਦਾ ਵੀ ਬੱਚੇ ਦਾ ਪੇਪਰ ਅੱਜ। ਇਹ ਭਾਈ ਕਿਹੜਾ ਪੇਪਰ ਹੈ? ਹੈ ਓਕੇ, ਉਹਦਾ ਕਾਹਦਾ ਗਾਂਜੇ ਦਾ ਕਿ ਚਰਸ ਦਾ ਕਾਹਦਾ ਭਰਨਾ ਦੱਸ? ਠੀਕ ਹੈ। ਤੇ ਘੰਡ ਕਾਂਤ ਵਾਲੀ ਕਬੂਤਰੀ ਵੀ ਸੜਦੀ ਹੈ ਭਾਈ ਨਵਿਆਂ ਚੋਂ ਆਪਣੀ। ਚੱਲ ਹੰਡ ਬਹਿ ਬੂ ਕੇ ਉੱਡ ਜਾਂਦੀ ਕਿਤੇ, ਚੱਲ ਕੋਈ ਗੱਲ ਨਹੀਂ। ਤੇ ਹਰੀ ਬਿੱਠ ਵਾਲਾ ਵੀ ਜਾਣ ਦੇ, ਕੁਛ ਨਹੀਂ ਹੁੰਦਾ, ਟਾਈਮ ਹੋ ਗਿਆ ਬਹੁਤ ਲੇਟ ਹੋ ਗਏ ਬਿੱਲੂ। ਤੇ ਇੱਧਰ ਆ ਗਿਆ ਭਾਈ ਆਪਣਾ ਹਰੀ ਬਿੱਠ ਵਾਲਾ। ਚੱਲ ਸ਼ੇਰਾ ਬੈਠੂਗਾ? ਨਾ ਨਾ ਨਾ, ਕੁਛ ਨਹੀਂ, ਪੈ ਰਹਿੰਦੇ, ਪੈ ਰਹਿੰਦੇ ਨੂੰ।
ਓਕੇ ਹੋ ਗਈ। ਤਿੰਨੇ ਨਵੇਂ ਡਾ ਤੇ ਤੇ ਤਿੰਨ ਪੁਰਾਣੇ ਡਾ ਤੇ ਤੇ ਸੇ ਡਾ ਤੇ। ਇਧਰ ਲਿਓ ਪ੍ਰੀਤ।
ਕਿਹੜਾ ਤੇ?
ਹਾਂ, ਸੇ ਡਾ ਤੇ ਲਿਓ ਪ੍ਰੀਤ। ਇਹ ਬਹੁਤ ਤੰਗ ਕਰਦਾ ਮੈਨੂੰ ਵੀ, ਬਾਹਲਾ ਠੱਠ ਕਰਦਾ, ਵਿੱਚ ਹੀ ਵੱਜਦਾ, ਹਿੱਕ ਜੀ ਵੱਜਦਾ ਪਾਈ ਪਾਈ ਕੇ ਲੈ ਪਿਆ ਐ, ਹੱਥ ਫੜ ਲੂ, ਲੱਤ ਫੜ ਲੂ, ਮੂੰਹ ਫੜ ਲੂ, ਬਾਹਲੀ ਸੌੜ ਕਰਦਾ ਭਾਈ।
ਆ ਕੱਟਣੇ ਦਾ।
ਕਰ ਲਿਆ ਜੀ ਹਮਨੇ ਤਾਂ ਮੋਟਰਸਾਈਕਲ ਸਟਾਰਟ, ਸਟਾਰਟਵਾ ਹੋ ਗਿਆ ਰੇ। ਠੀਕ ਹੈ, ਬਾਹਰਲੀ ਲਾਈਟ ਵੀ ਆਦੀ, ਬਾਹਰਲੀ ਲਾਈਟ ਵੀ ਆਦੀ। ਠੀਕ ਹੈ, ਤੇ ਹੁਣੇ ਹੀ ਲਾਈਟ ਆਈ ਸੀਗੀ, ਹਜੇ ਉਹ ਲਾਈਟ ਵੀ ਜਗੀ ਜਾਂਦੀ ਹੈ ਤੇ ਇਧਰੋਂ ਆਹ ਲਾਈਟ ਵੀ ਜਗੀ ਜਾਂਦੀ। ਚਲੋ ਕੋਈ ਨਾ, ਲਾਈਟਾਂ ਲੂਟਾਂ ਤੇ ਉੱਪਰ ਆਪੇ ਵੀ ਆਦੂ। ਮੈਨੂੰ ਕੰਮ ਹੈ ਬਸ, ਤੇ ਅੱਜ ਕੰਮ ਜਾਇਆ ਮੈਂ, ਉਦੋਂ ਬਾਬਾ ਕਬੂਤਰ ਉਡਾਉਣ ਤੇ ਆਪਾਂ, ਠੀਕ ਹੈ ਕਿ ਨਹੀਂ? ਬਸ ਅੱਜ ਸੁੱਖੀ ਸਾਂਦੀ ਘਰੋਂ ਨਿਕਲ ਜੀਏ ਲੈ ਕੇ ਬਾਬੇ ਦਾ ਨਾਂ ਤੇ ਆ ਕੇ ਸਾਰੇ ਗੁਰੂ ਪੀਰ ਤੇਤੀ ਸੌ ਕਰੋੜ ਦੇਵੀ ਦੇਵਤੇ। ਉਹ ਸਿਰੇ ਦੇ ਚਗਲ ਬੰਦੇ ਫਿਰਦੇ ਆ ਕੋਠਿਆਂ ਤੇ ਤਾਂ। ਚਲੋ ਕੋਈ ਨਾ, ਆਪਾਂ ਨੂੰ ਕਿਹੜਾ ਡਰ ਹੈ ਕਿਸੇ ਦਾ, ਕਿਹੜਾ ਨਿਕਲ ਜਾਈਏ ਬਸ ਘਰੋਂ। ਚਲੋ ਬਾਬੇ ਵਾ, ਹੁਣ ਮੈਂ ਮੁੜ ਕੇ ਥੋੜਾ ਲੰਬੀ ਜਾਇਆ ਵਾਂ ਤੇ ਮੈਂ ਆ ਗਿਆ ਅੱਧੇ ਘੰਟੇ ਘੰਟੇ ਚ। ਉਹਨੇ ਚੋਬਰ ਹੈਗਾ ਇੱਥੇ ਤੇ ਚੋਬਰ ਹੈ, ਤੇਰਾ ਪੇਪਰ ਤਾਂ ਲੇਟ ਸਟਾਰਟ ਆ ਨਾ। ਲਾਈਟ ਆ ਵੀ ਜਾਂਦੀ, ਚੰਗਾ ਕੀਤਾ ਚੱਲ। ਤੇ ਬਸ ਡੌਗੀ ਡਾਊਨ ਨੂੰ ਫੜ ਲਈ ਆਪਣੇ ਨੂੰ। ਚੱਲੇ ਆ ਜੀ ਘਰ ਨੂੰ ਪਿੰਡ ਲੰਬੀ ਤੋਂ, ਠੀਕ ਹੈ। ਬਸ ਹੁਣ ਪਹੁੰਚ ਜਾਂਗੇ ਦਸ ਮਿੰਟਾਂ 'ਚ ਪਿੰਡ ਆਪਾਂ। ਰਸਤੇ 'ਚ ਆਪਣਾ ਮਿੱਤਰ ਹੀ ਬੈਠਾ ਸਾਹਮਣੇ ਕਿਰਪਾਲ ਲੰਬੀ ਵਾਲਾ। ਹਾਂਜੀ, ਪਹੁੰਚ ਗਏ ਜੀ ਘਰੇ। ਇੱਕ ਮਿੰਟ ਜੀ, ਗੇਅਰ ਗੂਰ ਕੱਢ ਕੇ ਜੀ ਨਿਊਟਰਲ ਕੱਜ ਗਏ ਮੋਟਰਸਾਈਕਲ ਆਈ। ਓਕੇ ਰਿਪੋਰਟਾਂ ਬਈ। ਉਹ ਵੀ ਤੇ ਸੋਬਰ ਬੈਠਾ। ਲੈ ਮੁੰਡਾ ਗੇਟ ਖੋਲ, ਹੁਣ ਉਵੇਂ ਖੋਲਦਾ ਨਹੀਂਗਾ, ਫਿੰਗਰਪ੍ਰਿੰਟ ਲਾਏ ਖੋਲਣਾ ਪੈਂਦਾ। ਤੇ ਮੁੰਡਾ ਕਬੂਤਰ ਕਬਾਤਰ ਫਿਰਦੇ ਆਪਣੇ ਹੈ
ਹੂੰ ਮੈਂ ਕਰਦੀ ਗੱਡੀਆਂ ਦੇ ਉਤਲੇ ਉਹ ਦੋਵੇਂ ਜੋਟੀ।
ਉਤਲੇ। ਅੱਛਾ, ਉਹ ਜੋਟੀ ਫੇਰ ਰਲ ਗਈ ਜੋਟੀ ਤੇ ਬੈਠ ਵਾਲਾ ਹੈ ਉਹ ਸੱਚੀ।
ਹਾਂ, ਦਿਖਾਵਾਂ ਤੈਨੂੰ, ਬਾਹਲੇ ਉੱਤੇ ਖੜੇ ਆ। ਇੱਕ ਤਾਂ ਆ ਜਾਂਦਾ ਬਗਲ ਵਾਲਾ, ਬਗਲ ਵਾਲਾ, ਦੂਜੀ ਵੀ ਮਗਰ ਮਗਰ ਹੀ ਇਹਦੇ ਹੁੰਦੀ ਆ।
ਹਾਂ, ਬਗਲਾ ਦਾ ਦੀਦਾ ਹਨਾ। ਠੀਕ ਹੈ, ਚੱਲ ਵਧੀਆ ਹੋਇਆ। ਓਏ ਆ ਪੁਰਾਣੇ ਕਬੂਤਰਾਂ ਦਾ ਨਾ ਕਰੰਟ ਜਿਹਾ ਮਰ ਚੱਲਿਆ ਉੱਡਣ ਵਾਲਾ।
ਹਾਂ,
ਇਹ ਲੰਮਾ ਵਾਲਾ ਟਾਈਮ ਹੋ ਗਿਆ ਇਹਨਾਂ ਨੂੰ ਡਾਂਗਾਂ ਵਾਰੀਆਂ ਲਈ ਜਾਂਦੇ ਨੂੰ ਪੁਰਾਣੇ ਕਬੂਤਰਾਂ, ਤਾਂ ਹੀ ਕਬੂਤਰਾਂ ਦੀ ਚੱਸ ਜੀ ਮਰ ਗਈ ਇਹਨਾਂ ਦੇ ਉੱਡਣ ਵਾਲੀ। ਠੀਕ ਹੈ ਕਿ ਨਹੀਂ? ਹੋਰ ਤਾਂ ਕੋਈ ਇਸ਼ੂ ਵਾਲੀ ਗੱਲ ਨਹੀਂ। ਤੇ ਦੂਜੇ ਆਪਣੇ ਅੰਦਰ ਕਰਤੇ ਹੈ ਬਾ ਫਿਰ ਸਹੀ ਆ। ਓਕੇ ਰਿਪੋਰਟ। ਤੇ ਕੋਈ ਵੇਲਾ ਵੂਲਾ ਹੋਇਆ ਕਿ ਨਹੀਂ? ਇਹਨਾਂ ਨਹੀਂ ਦੇਖਿਆ, ਉਸੇ ਦੇ ਅੰਦਰ ਹੀ ਕਰਤੇ ਕਰਾਂ।
ਡੱਬਾ ਮੈਨੂੰ ਲੱਗਦਾ ਅੱਗੇ ਨਾਲੋਂ ਫਰਕ ਚ ਆ ਯਾਰ, ਉੜਕੀ ਜਾਂਦਾ।
ਚੱਲ ਹਾਂ, ਹੈਗਾ ਫਰਕ ਚ, ਹੈਗਾ ਹੈਗਾ ਐਂ ਤਾਂ ਫਰਕ ਚ ਡੱਬਾ ਦਾ। ਤੇ ਚੋਬਰ ਚੱਲਿਆ ਜੀ ਦੇਣ ਪੇਪਰ, ਠੀਕ ਹੈ ਕਿ ਨਹੀਂ? ਬਦਾਮ ਛਿੱਲੇ ਪਏ ਆ। ਵਾਹ ਵਾਹ ਵਾਹ, ਕਿਆ ਬਾਤਾਂ ਨੇ ਯਾਰ, ਫਿਰ ਤਾਂ ਓਕੇ ਆ ਰਿਪੋਰਟਾਂ। ਤੇ ਮੈਂ ਆਖਿਆ ਇੱਕ ਐਂਟਰੀ ਚੱਲ ਹੋਰ ਕਰਾ ਦੇ ਯਾਰ, ਨੇੜੇ ਪਿੰਡ ਹੈ ਖਿਆਉ ਵਾਲੇ।
ਅੱਛਾ ਵਾਲੀ
ਸਿਆਣੀ ਗੱਲ ਕੀਤੀ ਹੈ ਨਾ, ਹੁਣ ਦੂਰ ਪਿੰਡਾਂ ਨੂੰ ਛੱਡ ਕੇ ਨੇੜੇ ਕਰਾਂਗਾ।
ਨੇੜੇ ਆਪਾਂ ਦੂਰ ਵਾਲੇ ਕਰਾ ਲੈਂਦੇ ਆਪਾਂ।
ਹੁਣ ਦੂਰ ਜ਼ਿਆਦਾ ਕਰਾਣਾ, ਹੁਣ ਨੇੜੇ ਕਰਾਵਾਂਗੇ। ਚੱਲਿਆ ਬਾਬੇ ਘਰ ਨੂੰ, ਲਿਓ ਵਾਸਤੇ ਰੋਟੀ ਲਈ ਤੇ ਆਹ ਰਾਤ ਵਾਲੇ ਭਾਂਡੇ ਭੁੰਡੇ ਰੱਖੇ ਗਏ ਤੇ ਫਿਰ ਨਾਲੇ ਆਪ ਖਾਇਆ ਅੱਗੇ ਹਨਾ। ਫਿਰ ਉਧਰ ਕਬੂਤਰਾਂ ਨੂੰ ਬਦਾਮ ਵਗੈਰਾ ਪਾਵਾਂਗੇ ਨਾਲੇ ਤੇ ਕੰਮ ਧੰਦਾ ਨਿਬੇੜ। ਤੇ ਆ ਗਏ ਇੱਧਰਲੇ ਘਰੇ, ਲਿਓ ਵਾਸਤੇ ਰੋਟੀ ਆਂਦੀ ਲੈ ਤੇ ਆਪ ਹਜੇ ਨਹੀਂ ਖਾ ਕੇ ਆਂਦੀ। ਲਿਓ ਵੇਖੋ ਕਿਵੇਂ ਬੈਠ ਜਾ ਕੇ ਆਂਦੇ ਕਦੇ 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 ਇਹ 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 ਦੇਖੇ। ਲਓ ਜੀ, ਕਰਤੀ ਦਾਲ ਰੋਟੀ ਰੈਡੀ। ਆਇਆ ਲਿਓ, ਆਇਆ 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 ਆਇਆ, ਭੱਜਿਆ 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 ਭੱਜਿਆ, ਆਇਆ। ਚੱਲ ਖਾ ਰੋਟੀ ਸ਼ੇਰਾ, ਫਿਰ ਲੱਸੀ ਪਾਵਾਂਗੇ। ਐ ਇਹ ਨਹੀਂ ਖਾਂਦਾ, ਇਹ ਅੱਡ ਕਹਿੰਦਾ ਵੀ ਵਿੱਚ ਲੱਸੀ ਐਡ ਕਰ, ਲੱਸੀ ਦਾ ਬੜਾ ਸ਼ੌਕੀਨ ਆ ਭਾਈ। ਆ ਲੈ ਹੁਣ ਚੱਕ ਦੇ, ਹੁਣ ਸੰਗ ਜੀ ਨਾ ਮੰਨ, ਉਲੇਟ ਦੇ। ਤੇ ਬਦਾਮ ਟਰੇਆਂ ਤੇ ਬਦਾਮ ਕਟਰ ਹੈਗਾ ਆਪਣਾ ਰੈਡੀ, ਤੇ ਜਲਦੀ ਜਲਦੀ ਕੱਟ ਕੇ ਬਦਾਮ ਤੇ ਹਨਾ ਪਾਈਏ ਕਬੂਤਰਾਂ ਨੂੰ ਆਪਣੇ। ਲਓ ਜੀ, ਦੇਖੋ ਦਿਮਾਗ ਕਿੰਨਾ ਸੈੱਟ ਹੈ। ਬਦਾਮ ਆਈਂ ਚੱਕੀ ਜਾਂਦਾ ਵੇਚਦੀ, ਮੈਂ ਟਰੇ ਜੀ ਪਾਉਣੀ ਭੁੱਲ ਗਿਆ। ਦਿਮਾਗ ਕੰਮ ਕਰਦਾ ਆਪਣਾ। ਚਾਰੇ ਕਬੂਤਰਾਂ ਲਈ ਬਦਾਮ ਕੱਟ ਕੇ ਕਰਤੇ ਰੈਡੀ, ਠੀਕ ਹੈ। ਉਧਰ ਲਿਓ ਬੇਬੀ ਸੁੱਤੀ ਪਈ ਐ, ਹਜੇ ਤਾਂ ਲੱਸੀ ਪਾਉਣੀ ਫੇਰ ਨਹੀਂ ਦਊ ਉਹਨੂੰ ਪੂਰੀ ਵਧੀਆ ਚੰਗੀ। ਤੇ ਹੁਣ ਮਾੜੇ ਕਬੂਤਰ ਮੈਂ ਕਰ ਲਾ ਚੈੱਕ, ਤੇ ਦੁਬਾਰਾ ਰੱਖ ਦੇ ਬਦਾਮ, ਰੱਖ ਦੇ ਜੀ ਬਦਾਮ ਕਬੂਤਰਾਂ ਨੂੰ। ਆਇਆ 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 ਪੁੱਤ। ਲਓ ਜੀ, ਪਹਿਲੇ ਨੰਬਰ ਤੇ ਬੈਠਾ, ਦੂਜੇ ਨੰਬਰ ਤੇ ਡੱਬਾ। ਆਇਆ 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 ਪੁੱਤ। ਤੀਜੇ ਨੰਬਰ ਤੇ ਹਰੇ ਪੂੰਝੇ ਵਾਲਾ। ਆਇਆ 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 ਪੁੱਤ। ਤੇ ਚੌਥੇ ਨੰਬਰ ਤੇ ਭਾਈ ਆਪਣਾ ਬਗਲ ਟੂਸੇ ਵਾਲਾ। ਆਇਆ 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 ਰੱਤੇ। ਓਕੇ, ਕੋਲੇ ਪਾਣੀ ਪਿਆ, ਚਾਰ ਨੂੰ ਬਦਾਮ ਰੱਖ ਦੇ। ਹੁਣ ਬਾਹਰ ਦੇਖਦੇ ਹਾਂ ਕੋਈ ਕਬੂਤਰ ਕਬਾਤਰ ਤਾਂ ਨਹੀਂ ਆ ਕੇ ਬਹਿ ਗਿਆ ਆਪਣਾ। ਨਹੀਂ ਬਈ, ਹਜੇ ਤੱਕ ਤਾਂ ਕੋਈ ਨਹੀਂ ਬੈਠਾ। ਇੱਕ ਕਬੂਤਰ ਆਪਣਾ ਜ਼ਰੂਰ ਲੰਮਾ ਪਿਆ, ਉਹ ਦੇਖੋ ਸਾਹਮਣੇ। ਹਾਂਜੀ ਭਾਈ, ਬੈਠ ਵਾਲਾ ਕਬੂਤਰ ਵੀ ਸਿੱਧਾ ਬਿਠਾ ਲਿਆ ਜੀ, ਠੀਕ ਹੈ। ਹਰੀ ਬੈਠ ਵਾਲਾ ਸਿੱਧਾ ਕਰਿਆ ਹੈ ਅੱਜ ਤੀਜੀ ਉਡਾਈ ਤੇ। ਹਾਂਜੀ, ਤੇ ਉੱਪਰ ਦੀ ਕਣਕ ਵੀ ਪਾ ਦਈਏ ਜੀ ਕਬੂਤਰਾਂ ਨੂੰ। ਬਦਾਮ ਤਾਂ ਲਈ ਖਾ, ਥੋੜੀ ਥੋੜੀ ਕਣਕ। ਆਇਓ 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 ਬੇਟਾ, ਚੱਕ ਦੇ ਫੱਟੇ। ਆਇਓ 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 ਪੁੱਤ, ਆਇਓ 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 ਬੇਟਾ, ਖਾ ਲਓ, ਚੱਕ ਦੇ ਜੋ। ਪਾਈਏ ਲਿਓ ਨੂੰ ਲੱਸੀ ਭਾਈ ਓਏ, ਆ ਜਾ ਲਿਓ, ਉਠਵਾ ਬਿਟਵਾ, ਲੱਸੀ ਪੀਵਾ। ਸਾਡੇ ਸਾਡੇ ਦਾ ਪਾਣੀ ਪਾ ਦੇਣ ਦੇ ਮੈਨੂੰ, ਕਿਤੇ ਕੱਲੀ ਪੀ ਜੇ। ਲੈ ਓਕੇ ਹੋਈ ਰਿਪੋਰਟ ਬਈ। ਇਧਰ ਬਦਾਮ ਆਖਣ ਦਾਣੇ ਖਾ ਲਏ ਕਬੂਤਰਾਂ ਨੇ।
ਹਾਂਜੀ ਮੇਰੇ ਵੀਰੋ, ਤੇ ਦਾਣੇ ਕਰਤੇ ਰੈਡੀ ਸਾਰੇ ਕਬੂਤਰਾਂ ਦੇ। ਤੇ ਬਾਕੀ ਵੀ ਦਵਣੇ ਵਰਗੇ ਦਵਣੀ ਵਰਗੇ ਨੇ ਇੱਕ ਬਹੁਤ ਚੰਗਾ ਕੰਮ ਕੀਤਾ। ਆ ਕਮਰੇ ਦੀ ਐਨ ਹਾਲਤ ਸੁਧਾਰਤੀ ਵਧੀਆ ਹਨਾ, ਸਾਰਾ ਸਮਾਨ ਸਮੂਨ ਸਾਫ਼ ਕਰਕੇ ਇੱਕ ਪਾਸੇ ਲਾਤਾ ਤੇ ਇੱਥੇ ਇੰਨਾ ਥਾਂ ਖੁੱਲ ਗਿਆ। ਇੱਥੇ ਭਾਵੇਂ ਆਪਦਾ ਮੰਜਾ ਮੁੰਜਾ ਡਾਹ ਕੇ ਬਹਿਣਾ ਪੈਣਾ ਹੋਵੇ ਹਨਾ, ਜਾਂ ਕੋਈ ਕੰਮ ਧੰਦਾ ਕੁਝ ਰੱਖਣਾ ਤਾਂ ਸੌਖਾ ਹੈ। ਤੇ ਚਲੋ ਕਰੀਏ ਸਟਾਰਟਿੰਗ ਬਈ ਖੁੱਡਾ ਨੰਬਰ ਇੱਕ ਤੋਂ, ਵੱਡੇ ਕਬੂਤਰਾਂ ਵਾਲੇ ਪਾਸੇ। ਚਲੋ ਓਏ, ਆਇਓ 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 ਪੁੱਤ, ਆਇਓ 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 ਪੁੱਤ। ਲਓ ਜੀ, ਇੱਧਰ ਆ ਗਏ ਖੁੱਡਾ ਨੰਬਰ ਦੋ ਕਬੂਤਰੀਆਂ ਵਾਲਾ, ਠੀਕ ਹੈ। ਆਇਓ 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 ਪੁੱਤ। ਤੇ ਹੁਣ ਆ ਗਏ ਜੀ ਇੱਧਰ ਉੱਡਣ ਵਾਲੇ ਕਬੂਤਰਾਂ ਵਾਲੇ ਪਾਸੇ। ਤੇ ਬਾਕੀ ਇੱਕ ਕੰਮ ਹੋਰ ਕਰਨਾ ਅੱਜ ਬਈ ਹਨਾ, ਆਹ ਕਬੂਤਰ ਵੀ ਕਰਨੇ ਆ ਵਿਹਲੇ ਸਾਰੇ ਯਾਰ ਹਨਾ, ਇਹ ਉਤਲੇ ਕਬੂਤਰਾਂ ਨੂੰ ਦਿੱਕਤ ਪੈਦਾ ਕਰਦੇ ਆ ਯਾਰ। ਬਾਕੀ ਇਧਰ ਨਮਾ ਨਮਾਵਾਂ ਨੂੰ ਆਏ ਕਬੂਤਰ ਤੋਂ ਬਾਅਦ ਤਾਂ ਰੇ ਵਿਹਲੇ ਕੀਤੇ ਤਾਂ ਚੰਗਾ ਹੀ ਹੈ। ਆਇਓ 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 ਪੁੱਤ। ਖੁੱਡਾ ਨੰਬਰ ਤਿੰਨ ਕਬੂਤਰੀਆਂ ਵਾਲਾ, ਇਹਨਾਂ ਨੂੰ ਵੀ ਰੱਖ। ਖੁੱਡਾ ਨੰਬਰ ਚਾਰ ਜੀ ਕਬੂਤਰਾਂ ਵਾਲਾ, ਪੱਠਿਆਂ ਵਾਲਾ ਮਤਲਬ। ਆਇਓ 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 ਆਇਓ। ਤੇ ਲਾਸਟ ਆਪਣੀ ਬੈਠਕ ਬਈ, ਖੁੱਡ ਨੰਬਰ ਪੰਜ ਕੇ ਛੇ ਕੁਛ ਮਰਜ਼ੀ ਰੱਖ ਲਓ ਯਾਰ। ਆਇਓ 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 ਪੁੱਤਰੋ, ਆਇਓ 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 ਆਇਓ। ਤੇ ਰੂਮੀ ਵਾਲੇ ਮੁੰਡੇ ਨੂੰ ਲੈਣ ਗਿਆ ਭਾਈ ਦਵਣੀ, ਠੀਕ ਹੈ। ਆਉਂਦਾ ਹੈਗਾ ਤੇ ਕਹਿੰਦਾ ਮੈਂ ਆ ਕੇ ਡੱਬੇ ਨੂੰ ਤੀਹ ਤੇ ਕਰਨਾ। ਮੈਂ ਕਿਹਾ ਵੀ ਇੱਕ ਵਾਰ ਤਾਂ ਕਰਤਾ, ਹੁਣ ਸੱਠ ਤੇ ਕਰਾਂਗੇ ਡੱਬਾ ਆਪਾਂ। ਆ ਗਏ ਜੀ ਆਪਣੇ ਬੰਦੇ। ਹਾਂ ਅੱਛਾ ਠੀਕ ਹੈ, ਇੱਧਰ ਜੀ ਦਿਓ ਕਿ ਮਾੜਾ ਜਿਹਾ। ਹਾਂ ਦਾਣੇ ਪਾਏ ਹੋਏ ਇੱਧਰ ਜੀ ਦਿਓ ਕਿ ਆ ਜਾਓ, ਕੋਈ ਚੱਕਰ ਵਾਲੀ ਗੱਲ ਨਹੀਂ। ਲਓ ਜੀ, welcome back ਰੂਮੀ ਵਾਲਾ ਮੁੰਡਾ, ਠੀਕ ਹੈ ਕਿ ਨਹੀਂ? ਹਾਂਜੀ, ਤੇ ਨਵੇਂ ਕਬੂਤਰ ਵੀ ਦੋਵੇਂ ਵੀ ਆਪਾਂ ਅੰਦਰ ਹੀ ਚੱਕ ਲਿਆਂਦੇ ਸੀ, ਠੀਕ ਹੈ। ਦੂਜੀ ਦੂਜੀ ਤੀਜੀ ਤੀਜੀ ਉਡਾਈ ਵਾਲੇ, ਉਹਨੂੰ ਪਾਣੀ ਰੱਖ ਦਈਏ ਯਾਰ। ਆਇਓ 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 ਪੁੱਤ, ਰੱਜ ਕੇ ਪੀਣਗੇ ਪਾਣੀ। ਇੱਕ ਕਬੂਤਰੀ ਹੋਰ ਆ ਗਈ ਬਈ ਆਪਣੀ ਬਗਲ ਫੁੰਝੇ ਵਾਲੀ, ਠੀਕ ਹੈ, ਬਗਲ ਫੁੰਝਾ। ਤੇ ਇਹ ਜਿਹੜੇ ਪੁਰਾਣੇ ਤਿੰਨ ਉੱਡਦੇ ਉਹਨਾਂ ਚੋਂ ਪਹਿਲੀ ਕਬੂਤਰੀ ਆ ਕੇ ਬਹਿ ਗਈ, ਇਹਨੂੰ ਅੱਜ ਪਹਿਲਾ ਪਾਣੀ ਲਾਇਆ ਸੀਗਾ। ਤੇ ਇਹਦਾ ਟਾਈਮ ਵੀ ਨੋਟ ਕਰਦਾ ਮੈਂ, ਠੀਕ ਹੈ ਕਿ ਨਹੀਂ? ਸੋ ਕੁਛ ਭਰਾ ਪੁੱਛਦਾ ਨਾ ਟਾਈਮ ਨਹੀਂ ਦੱਸਦਾ। ਹੁਣੇ ਤਾਂ ਆ ਕੇ ਬੈਠੀਆਂ, ਭੁੱਲ ਗਿਆ ਸੀ ਵੀ ਪਾਣੀ ਚੱਕਣਾ। ਗਲਤੀ ਹੋ ਗਈ, ਗਲਤੀ ਹੋ ਗਈ, ਗਲਤੀ ਹੋ ਗਈ, ਮਿਸਟੇਕ ਹੋ ਗਈ ਭਾਈ, ਸੌਰੀ ਸੌਰੀ ਸੌਰੀ। ਤਾਂ ਹੀ ਵੀਡੀਓ ਨਹੀਂ ਬਣਾਉਂਦਾ ਹੁੰਦਾ ਮੈਂ, ਤਾਂ ਹੀ ਘੱਟ ਬਣਾਉਂਦਾ ਜਦੋਂ ਕਬੂਤਰ ਕਬਾਤਰ ਬਹਿੰਦੇ ਹੁੰਦੇ ਆ ਕੇ। ਹਾਂਜੀ ਬਾਬਿਓ, ਤੇ ਇਧਰੋਂ ਸਪੇਅਰ ਕੱਢ ਚੱਲ ਗਏ ਆਪਾਂ ਬਈ, ਠੀਕ ਹੈ। ਇਹ ਕਬੂਤਰ ਜਿਹੜੀ ਬਾਹਰ ਫਿਰਦੇ ਨਾ ਘੱਟ ਕਾਂਤ ਵਾਲੀ, ਉਹ ਵਾਰੀ ਵਾਰੀ ਬੈਠਣੇ ਤਾਂ ਆਉਂਦੀ ਆ ਘਰ ਤੇ, ਤੇ ਛਤਰੀਆਂ ਵਾਂਗਾ ਵਿਹਲੀਆਂ ਆਪਣੀਆਂ ਹਨਾ। ਤੇ ਸਪੇਅਰ ਬੇਬੀ ਕਿੱਥੇ ਆ? ਆ ਜਾ ਮੇਰੇ ਬਿੱਠੀ ਉੱਥੇ ਉੱਡਾ ਸਪੇਅਰ ਉੱਡਣ ਲੱਗ ਗਿਆ। ਲਫੜਾ ਮਾਰ ਕੇ ਸਿੱਟ ਲੂੰਗਾ ਤੈਨੂੰ ਥੱਲੇ ਮੈਂ, ਆਏਂ ਕਰਕੇ ਤੈਨੂੰ ਕਾਬੂ ਕਰ ਲਾਂਗੇ ਅਸੀਂ, ਡਰ ਨਾ। ਇੱਕ ਮਿੰਟ ਖੋਲ ਲਗੇ ਤੇ ਅੱਜ ਅੱਜ ਸੱਚ ਆਹ ਕਬੂਤਰ ਦਾ ਕੰਮ ਹੀ ਨਿਬੇੜਨਾ, ਜਾਲ ਚ ਕਬੂਤਰ ਹੀ ਵਿਹਲੇ ਕਰਾਂਗੇ ਅੱਜ, ਠੀਕ ਹੈ। ਤੇ ਮੈਂ ਘਰੇ ਜਾ ਆਵਾਂ ਬਾਈ, ਤਾਂ ਪਾਣੀ ਲਿਆਵਾਂ, ਪੀਣ ਵਾਲਾ ਪਾਣੀ ਮੁੱਕਿਆ ਪਿਆ। ਇੱਕ ਚਾਹ ਦਾ ਟਾਈਮ ਹੋਇਆ ਪਿਆ ਹਨਾ, ਚਾਹ ਵੀ ਲੈ ਕੇ ਰੂਮੀ ਵਾਲੇ ਮੁੰਡੇ ਵਾਸਤੇ। ਹਾਂਜੀ, ਆ ਕੇ ਇੱਧਰਲੇ ਘਰੇ ਚਾਹ ਲੈ ਕੇ, ਲੈ ਮੁੰਡਾ ਚਾਹ, ਟੀ, it's tea time. ਤੇ ਕਬੂਤਰੀ ਵੀ ਆ ਕੇ ਵੀ ਜਾਲ ਤੇ ਉਤਰ ਗਈ ਆਪਣੀ, ਠੀਕ ਹੈ, ਖੰਡ ਕਾਂਤ ਵਾਲੀ। ਇਹਨੂੰ ਅੰਦਰ ਕਰੀਏ ਆਪਾਂ। ਹਾਂਜੀ, ਤੇ ਲਗਭਗ ਸਾਰੇ ਕਬੂਤਰਾਂ ਨੂੰ ਬਈ ਬਦਾਮ ਤੇ ਦਾਣੇ ਤੇ ਟੈਨਸ਼ਨ ਫਰੀ ਹੈਗਾ ਵਾ। ਸਿਰਫ ਖੁੱਡੇ 'ਚ ਜਿਹੜੇ ਤਿੰਨ ਕਬੂਤਰ ਨਵੇਂ ਉਡਾਉਣੇ ਨੇ, ਉਹਨਾਂ ਨੂੰ ਟਰੇਆਂ ਰੱਖਣਾ ਦਾਣੇ ਵਾਲੀਆਂ, ਬਾਕੀ ਸਾਰਾ ਕੰਮ ਕਲੀਅਰ ਹੈ। ਬਾਕੀ ਚੋਬਰ ਵੀ ਆ ਗਿਆ ਪੇਪਰ ਦੇ ਕੇ ਹੈ, ਹੋਪ ਸੋ ਪੇਪਰ ਬਹੁਤ ਵਧੀਆ ਹੋਇਆ ਹੋਊਗਾ, ਸੌ ਚੋਂ ਡੇਢ ਸੌ ਨੰਬਰ ਤਾਂ ਆਊਗਾ ਹੀ ਆਊਗਾ। ਤੇ ਲਿਓ ਦੀ ਖੁਰਾਕ ਭਿਉਂਤੀ ਪਈ ਹੈ, ਹੁਣ ਉਡੀਕੀ ਜਾਂਦਾ ਇਹਨੂੰ, ਸੁਗੰਧ ਆ ਰਹੀ ਹੈ, ਦੇਖ ਕਿਵੇਂ ਜੀਭਾਂ ਮਾਰੀ ਜਾਂਦੇ ਇਹਨੂੰ, ਆਇਆ ਵੀ ਕਦੋਂ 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 ਪਾਉਣਗੇ। ਇੱਧਰ ਬਈ ਜਿਹੜੇ ਕਬੂਤਰ ਉੱਡ ਕੇ ਆਏ ਆ ਨਾ, ਤੇ ਹੁਣ ਆਪਾਂ ਉਹਨਾਂ ਵਾਸਤੇ ਦਾਣੇ ਰੱਖ ਦਈਏ, ਠੀਕ ਹੈ, ਖੁੱਡੇ 'ਚ। ਆਇਓ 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 ਪੁੱਤ। ਕੱਲ੍ਹ ਤੋਂ ਇਹਨਾਂ ਦੇ ਬਦਾਮ ਬਦੂਮ ਸਟਾਰਟ ਕਰਦੇ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਅੱਜ ਕਿਰਨ ਨੂੰ ਕਣਕ ਤੇ ਸਰੋਂ ਹੀ ਚੱਲਣ ਦੇ, ਠੀਕ ਹੈ। ਆਇਓ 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 ਪੁੱਤ। ਹੁਣ ਦੇਖੋ ਆ ਡਿੱਗਦੇ ਬੈਠ ਬੁੱਠ ਵਾਲੇ। ਹਾਂਜੀ ਮੇਰੇ ਵੀਰੋ, ਸੌ ਗਏ ਸੀਗੇ, ਹੁਣ ਉੱਠੇ। ਆਏ ਓਏ। ਟੀਮ ਆਪਣੀ ਬਾਹਰ ਫਿਰਦੀ ਹੈ, ਚੋਬਰ ਵੀ ਆ ਗਿਆ ਬੈਗ ਚੱਕ ਕੇ ਟਿਊਸ਼ਨ ਪੜ੍ਹਨ ਨੂੰ। ਲਿਓ ਪ੍ਰੀਤ ਵੀ ਖੜਾ ਆ। ਸਾਰੇ ਕਬੂਤਰ ਇੱਥੇ ਹੀ ਬੈਠੇ ਨੂੰ ਚੱਲਦੇ ਆ, ਉੱਠਦੇ ਆ, ਛੱਡਦੇ ਆ ਖੁੱਡਿਆਂ ਖਾਡਿਆਂ 'ਚ, ਠੀਕ ਹੈ ਕਿ ਨਹੀਂ?
ਤੇ ਇਧਰੋਂ ਜਾਲ ਵਾਲੇ ਕਬੂਤਰਾਂ ਨੂੰ ਵੀ ਦਾਣੇ ਪਾ ਦਈਏ ਤੇ ਡੱਬੇ ਨੂੰ ਵੀ ਲੈ ਕੇ ਛੱਡ ਦੇ ਮੁੰਡਿਆ ਖੁੱਡੇ 'ਚ, ਚੱਕ ਲੈ ਅੰਦਰੋਂ। ਤੇ ਆਇਓ ਸ਼ੇਰੋ, ਆਇਓ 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 ਆਇਓ। ਹਾਂਜੀ, ਡੱਬਾ ਵੀ ਆ ਗਿਆ, ਲਾਸਟ ਕਬੂਤਰ ਅੰਦਰ ਰਹਿ ਗਿਆ ਸੀਗਾ, ਛੱਡ ਦੇ ਬਈ ਖੁੱਡੇ 'ਚ ਇਹਨੂੰ, ਠੀਕ ਹੈ। ਤੇ ਬਾਕੀ ਬਸ ਸਾਰੇ ਕਬੂਤਰਾਂ ਨੂੰ ਦਾਣੇ ਟਾਈਮ ਵਾਲੀ ਪਾਤੇ ਸੀਗੇ, ਸਭ ਕੁਝ ਚੱਕਿਆ ਹੋਇਆ ਬਈ। ਤੇ ਉਹਦੀ ਪਾਣੀ ਵੀ ਪਾਤਾ, ਜਾਲਾਂ ਨੂੰ ਵੀ ਦਾਣੇ ਪਾਤੇ। ਦਮਣੀ ਵਰਗੇ ਖੇਤ ਗਏ ਆ ਬਈ ਨੀਰਾ ਵੱਢਣ, ਠੀਕ ਹੈ ਕਿ ਨਹੀਂ? ਤੇ ਆਪਾਂ ਚੱਲਦੇ ਆਂ ਮਗਰ ਗੱਡੀ ਲੈ ਕੇ, ਤੇ ਨੀਰਾ ਉਹਨਾਂ ਨੇ ਵੱਢਤਾ, ਉਹਨਾਂ ਦੇ ਬਸ ਚੱਕ ਲਿਆਉਣੇ ਹੈਗੇ। ਹਾਂਜੀ, ਤੇ ਓਕੇ ਹੈ, ਵਾਹ ਵੀ ਵਾਹ, ਮੁੰਡਿਆਂ ਨੇ ਜਮਾਂ ਨੀ ਔਖਾ ਹੋਣ ਦਿੱਤਾ ਮੈਨੂੰ।
ਮੈਂ ਕਿਤੇ ਡੱਕ ਹੀ ਪੈ ਗਿਆ ਜਮਾ। ਓਕੇ ਜੀ, ਓਕੇ।
ਉਹ ਹੋਣਾ ਨਾ ਮੇਰੇ ਬੱਚਾ ਹੋਣਾ ਤਾਂ ਹੀ ਮੈਨੂੰ ਤੰਗ ਨਹੀਂ ਕਰਦੇ ਜਮਾਂ ਵੀ ਹੈ।
ਬੱਚਾ ਹੋਣਾ ਦੋ ਮਹੀਨੇ ਦਾ ਮੇਰੇ ਤਾਂ ਅੱਠ ਮਹੀਨੇ, ਮੈਂ ਫਿਰ ਹੀ ਕੰਮ ਕਰਦਾ।
ਤੇਰਾ ਤਾਂ ਕੀ ਹੈ?
ਅੱਠ ਮਹੀਨੇ ਦਾ ਬੱਚਾ ਲੈ ਕੇ ਮੈਂ ਕੋਠੀਆਂ ਲੈ ਕੇ ਬੱਚਾ ਤੁਰਿਆ ਫਿਰਦਾ ਹੂੰ ਮੈਂ।
ਉਹ ਤੇਰਾ ਹੈ ਹੀ ਦੂਜਾ। ਉਹ ਭਰਾਵਾ ਤੇਰਾ ਮੈਟਲ ਦਾ, ਉਹਨੂੰ ਫਰਕ ਹੀ ਨਹੀਂ ਪੈਂਦਾ।
ਆ ਬੱਚਾ ਹੁੰਦਾ ਕਿ ਫੜੀ ਪੈ ਆਹ ਭਰਾਵਾ ਇੱਥੇ ਢਿੱਡ ਸ਼ਾਮ ਨੂੰ
ਉਹ ਕੋਠੇ ਚੜ ਕੇ ਹੌਲੀ ਹੌਲੀ। ਤੇ ਬਈ ਨੀਰਾ ਵੜਤਾ ਮੁੰਡਿਆਂ ਨੇ ਹਨਾ, ਬਰਸੀਮ ਦਾ ਦੋ ਪੰਡਾਂ। ਆਪਾਂ ਜਮਾਂ ਪਾਸੇ ਬੈਠ ਕੇ ਵਿਹਲਿਆਂ ਨੇ ਵੀਡੀਓ ਅਪਲੋਡ ਕੀਤੇ ਖੇਤ ਆ ਕੇ, ਹੋਰ ਕੁਛ ਨਹੀਂ ਕੀਤਾ ਭਾਈ। ਚਲੋ ਫਿਰ ਬਈ, ਤੇ ਮੈਂ ਆਉਣਾ ਮਗਰ ਮਗਰ, ਠੀਕ ਹੈ ਤੁਹਾਡੇ? ਹਾਂ ਜਾਣਾ। ਮੁੰਡਾ ਕੀ ਕਹਿੰਦਾ ਸੀ, ਕੋਠੇ ਕਾਠੇ ਜਾਣਾ ਹੈਗਾ ਹੈ?
ਇਹ ਕਹਿੰਦਾ ਮੈਂ ਕੋਠੇ ਜਾਣਾ, ਮੈਂ ਉੱਤੇ ਤਾਂ ਡੱਕ ਹੀ ਪੈ ਜਾਵਾਂ।
ਠੀਕ ਹੈ, ਠੀਕ ਹੈ।
ਐ ਮਰੀ ਜਾਂਦੀ ਐ, ਮਰੀ ਜਾਂਦੇ ਭਕਾਈ।
ਉਹ ਚੌੜ ਉਹ ਚੌੜ ਕਰਦੇ ਆ ਭਰਾਵਾ ਫਿਰ।
ਉਹ ਮੈਨੂੰ ਪਤਾ ਹੀ ਆ।
ਹਾਂ, ਆਇਆ ਤਾਂ ਸੀਗਾ ਜੀ ਬਾਦਲ ਕੰਮ ਮਾੜਾ ਜਿਹਾ, ਠੀਕ ਹੈ, ਤੇ ਚਲੋ ਸਰ ਗਿਆ ਕੰਮ ਦਾ। ਹੁਣ ਜਿਹੜੇ ਕਿੱਲਿਆਂ ਵਾਲੇ ਵਾਲੇ ਮੁੰਡੇ ਆਉਂਦੇ ਹੁੰਦੇ ਆਪਣੇ ਕੋਲ, ਉਹਨਾਂ ਦਾ ਫੋਨ ਆਇਆ ਸੀ, ਕਹਿੰਦੇ ਵੀ ਅਸੀਂ ਕਾਲਜ ਰਾਣੀ ਖੜੇ ਆ ਤੇ ਸਾਡਾ ਮੋਟਰਸਾਈਕਲ ਹੋ ਗਿਆ ਪੈਂਚਰ, ਕਹਿੰਦੇ ਤੇ ਵੀ ਸਾਡਾ ਹੱਲ ਕਰਕੇ ਜਾ, ਠੀਕ ਆ, ਸਾਡੇ ਕੋਲੇ। ਮੈਂ ਵੀ ਆ ਗਿਆ, ਕਿੱਡੀ ਗੱਲ ਹੈ, ਇਹੀ ਕੰਮ ਕਰਨਾ ਨਾ ਯਾਰਾਂ ਦੇ ਯਾਰ, ਠੀਕ ਹੈ ਕਿ ਨਹੀਂ? ਔਖੇ ਟਾਈਮ ਹਾਜ਼ਰ ਮਿਲਾਂਗੇ, ਸੌਖੇ ਟਾਈਮ ਭਾਵੇਂ ਨਾ ਹੋਈਏ। ਚਲੋ ਜਾ ਆਵਾਂ ਮੁੰਡਿਆਂ ਕੋਲੇ ਯਾਰ, ਮੈਂ ਉਹਨਾਂ ਦਾ ਕੋਈ ਹੀਲਾ ਕਰਿਆ ਵਾਂ। ਬਸ ਥੋੜੀ ਅੱਗੇ ਹੀ ਖੜੇ ਆ ਕਹਿੰਦੇ, ਉਹ ਤਾਂ ਬਾਹਲੀ ਅੱਗੇ ਖੜੇ ਆ ਬਾਬਿਓ, ਉਹ ਤਾਂ ਕਾਲਜ ਰਾਣੀ ਵੀ ਟੱਪ ਕੇ ਚੱਕ ਦੇ ਕੋਲੇ ਖੜੇ ਆ। ਮੈਂ ਚੱਲ ਕੋਈ ਗੱਲ ਨਹੀਂ, ਆ ਗਿਆ ਤੁਹਾਡਾ ਯਾਰ ਕਾਲੀ ਗੇਟ ਲੈ ਕੇ। ਹੁਣ ਚੱਲਦੇ ਆ ਘਰ ਨੂੰ, ਠੀਕ ਆ ਆਪਾਂ। ਤੇ ਬਸ ਘਰੇ ਆ ਕੇ ਵੀਡੀਓ ਲਾਉਣੇ ਆ, ਲੇਟ ਕਾਫੀ ਹੋ ਗਿਆ। ਆ ਗਏ ਸੀ ਬਾਬਿਓ ਘਰੇ, ਤੇ ਪਤਾ ਨਹੀਂ ਸ਼ਾਇਦ ਵੀਡੀਓ ਲਾਈ ਸੀ ਕਿ ਨਹੀਂ, ਦਿਮਾਗ ਜਿਹਾ ਫਿਰ ਚੱਕਿਆ ਪਿਆ ਮੇਰਾ ਥੋੜਾ ਜਿਹਾ। ਲਿਓ ਪੇ ਤੁਰਿਆ ਤੁਰਿਆ ਬੇਟਾ, ਪਤਾ ਮੋਹ ਬੜਾ ਕਰਦਾ ਕੰਜਰ ਦਾ ਨਾ ਜੀ ਨਹੀਂ ਆਉਂਦਾ। ਜਦੋਂ ਮੈਂ ਘਰੋਂ ਬਾਹਰ ਜਾਣਾ ਨਾ ਘੰਟਾ ਦੋ ਘੰਟੇ, ਉਹਨਾਂ ਕੋਲ ਤਾਂ ਬਹਿੰਦੇ ਨਹੀਂ, ਬਾਹਰ ਚ ਉਡੀਕੀ ਜਾਂਦਾ ਵੀ ਕਦੋਂ ਆਊਗਾ ਹਨਾ, ਕੀ ਹਿਸਾਬ ਕਿਤਾਬ ਹੈ। ਤੇ ਉਹ ਬਈ ਠੀਕ ਆ, ਉਹ ਮੁੰਡੇ ਕਾਫੀ ਅੱਗੇ ਸੀ, ਉਹ ਚੱਕ ਤੋਂ ਵੀ ਅੱਗੇ ਖੜੇ ਸੀ, ਆਨੰਦਗੜ੍ਹ ਕੋਲੋਂ ਲੈ ਕੇ ਆਇਆ ਉਹਨੂੰ ਮੈਂ। ਆਨੰਦਗੜ੍ਹ ਕੋਲੋਂ ਬਾਦਲ ਲਿਆ, ਫਿਰ ਬਾਦਲ ਆ ਕੇ ਛੱਡ ਤੇ ਮੈਂ ਉੱਥੇ ਉਹਨਾਂ ਨੂੰ ਪੈ- ਪੈਂਚਰਾਂ ਵਾਲੀ ਦੁਕਾਨ ਤੇ ਰੋਕਿਆ ਹਨਾ, ਟੂਬ ਟਾਪ ਬਦਲਵਾ ਕੇ, ਤੇ ਉਦੋਂ ਬਾਅਦ ਮੈਂ ਆ ਗਿਆ ਸੀ। ਮੈਂ ਵੀ ਚੱਲ ਤੁਸੀਂ ਪਿੰਡ ਨੂੰ ਜਾ ਵੜਿਓ ਟਾਈਮ ਨਾਲ, ਵੀ ਮੈਂ ਵੀ ਘਰੋਂ ਲੇਟ ਹੋਈ ਜਾਣਾ ਨਾ, ਮੋਟਰਸਾਈਕਲ ਮੇਰੇ ਕੋਲ ਚੋਬਰਾ ਸੀ, ਮੈਂ ਹੁਣ ਵੀ ਘਰੇ ਜਾਣਾ ਹੋਊਗਾ, ਤਾਂ ਕਰਕੇ ਵੀਡੀਓ ਵੀਡੀਓ ਲਾਈ ਵੈਸੇ ਮੈਂ। ਚਲੋ ਕੋਈ ਇਸ਼ੂ ਵਾਲੀ ਗੱਲ ਨਹੀਂ। ਤੇ ਹਜੇ ਬਾਬੇ ਕੰਮ ਆਪਣੇ ਕੋਲ ਇੰਨਾ ਪਿਆ, ਨਹਾਉਣਾ, ਰੋਟੀ ਖਾਣੀ ਹੈ ਤੇ ਲਿਆਉਣੀ ਹੈ ਇੱਧਰ ਲਿਓ ਵਾਸਤੇ ਲਿਆਉਣੀ ਹੈ, ਕੰਮ ਬਹੁਤ ਪਿਆ ਬਾਬੇ ਹਜੇ ਆਪਣੇ ਹਨਾ। ਚਲੋ ਕੋਈ ਚੱਕਰ ਨਹੀਂ, ਫਿਰ ਕੀ ਕਹਿੰਦਾ ਲਾਈਟਾਂ ਲੂਟਾਂ ਛੱਡਾਂ ਮੈਂ ਘਰ ਜਾ ਕੇ ਮੈਂ ਕਰਦਾ ਸਾਰਾ ਆਪਣਾ। ਹਾਂਜੀ, ਆ ਗਏ ਇੱਧਰਲੇ ਘਰੇ, ਲੈ ਆਂਦੀ ਰੋਟੀ, ਠੀਕ ਹੈ, ਨਹਾ ਆਇਆ ਏ।
ਫਰੈਸ਼ ਹੋਇਆ ਇਹ ਜਮਾਂ। ਮੈਂ ਦੱਸੀ ਜਾਂਦਾ, ਮੈਂ ਵੀ ਨਹਾਇਆ, ਇਹ ਦੱਸਣਾ ਜ਼ਰੂਰੀ ਹੈ ਨਾ, ਕਈ ਦਿਨਾਂ ਤੋਂ ਨਹਾਉਣੇ ਆ।
ਸਹੀ ਗੱਲ ਆ।
ਲੈ ਲਿਓ ਵਾਸਤੇ ਥੱਲੋਂ ਕੱਢ ਦੇ, ਜਮਾਂ ਥੱਲੋਂ ਚਾਰ ਰੋਟਾਂ ਕੱਢ ਦੇ।
ਚਾਰ ਪੰਜ ਨਾ ਦੇ ਦਈਏ?
ਹੈਂ, ਚੱਲ ਪੰਜ ਕੱਢ ਦੇ ਲੈ।
ਆਪਣੇ ਹੱਥ ਦਾ ਵਾਧੂ ਆ।
ਕੋਈ ਗੱਲ ਨਹੀਂ, ਆਪਾਂ ਅੱਧੀ ਘੱਟ ਵੀ ਖਾ ਲਾਂਗੇ, ਮੈਂ ਕੋਈ ਚੱਕਰ ਨਹੀਂ।
ਮੇਰੀ
ਲਿਓ ਨੂੰ ਪਾ ਕੇ ਪਹਿਲਾਂ, ਠੀਕ ਆ। ਲਓ ਲਿਓ ਬੇਬੀ, ਖਾਓ ਤਰ ਗਰਮ ਰੋਟੀ, ਤੱਤੀਆਂ ਰੋਟੀਆਂ, ਠੰਡੀ ਸਬਜ਼ੀ ਹੈ। ਤੇ ਲੱਸੀ ਇਹਨੂੰ ਕੋਈ ਗੱਲ ਨਹੀਂ ਕਰਾਂ, ਖਾਣ ਦੇ ਤਾਂ ਆਪਾਂ ਖਾ ਕੇ ਤੋਂ ਬਾਅਦ ਲੱਸੀ ਪਾਵਾਂਗੇ।
ਉਤੋਂ ਦੀ ਲੱਸੀ ਪਾ ਦਾਂਗੇ।
ਲਿਓ ਪੁੱਤ
ਯਾਰ, ਸ਼ਰੇਆਮ ਹੀ ਪਾਉਂਦੇ ਵੀਡੀਓ ਵੀ ਐ ਖਾਵਾਂਗੇ।
ਪਤਾ ਨਹੀਂ ਕਿੱਧਰ ਰਹਿ ਗਿਆ ਯਾਰ, ਹਨਾ। ਆਇਆ, ਲੱਸੀ ਰੈਡੀ ਆ, ਆਇਆ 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 ਆਇਆ। ਬੜੀ ਸਪੀਡ ਤੇ ਆਇਆ ਨਾ ਬਾਹਰੋਂ ਗੋਲੀ ਬਣ ਕੇ। ਓਕੇ ਰਿਪੋਰਟ ਠੀਕ ਹੈ, ਆਪ ਰੋਟੀ ਖਾ ਲਈ ਤੇ ਇਹਨੂੰ ਪਾਤੀ, ਇਹਨੂੰ ਲੱਸੀ ਪਾਤੀ। ਓਕੇ ਸਾਰ ਰੋਟਾਂ ਦਾ ਕਰਦੇ ਹਾਂ ਵਲੌਗ ਦੀ ਐਂਡਿੰਗ ਹਨਾ। ਗੇਮ ਮੈਂ ਡਿਲੀਟ ਕਰਤੀ ਸੀ ਪਬਜੀ, ਉਹ ਨਹੀਂ ਖੇਡਦਾ ਮੈਂ ਹੁਣ, ਤਾਂ ਕਰਕੇ ਸੋਚਿਆ ਹੁਣ ਮੈਂ ਕਰਾਂ ਤਾਂ ਕਰਾਂ ਕੀ, ਨੀਂਦ ਇੰਨੀ ਛੇਤੀ ਆਉਣੀ ਨਹੀਂ, ਹੋਰ ਕੋਈ ਕੰਮ ਕਰਨਾ ਨਹੀਂ, ਗੇਮ ਹੈ ਨਹੀਂ ਪੱਲੇ। ਚੱਲ ਦੇਖਦੇ ਹਾਂ ਕੀ ਬਣਦਾ, ਕੋਈ ਨਾ। ਚੱਲ ਕਬੂਤਰ ਕਬਾਤਰ ਦੇਖ ਲੈਣਾ ਖੁੱਡੇ 'ਚ ਵੜ ਕੇ ਕੀ। ਹਾਂਜੀ, ਤੇ ਸਾਰਾ ਕੰਮ ਓਕੇ ਜੀ, ਕਬੂਤਰ ਕਬਾਤਰ ਦੇਖ ਲੈ, ਬਦਾਮ ਬਦੂਮ ਭਿਉਂ ਤੇ ਸਾਰਾ ਕੁਝ ਬਸ ਠੀਕ ਹੈ ਯਾਰ ਹਨਾ। ਉਦੋਂ ਬਾਅਦ ਵਲੌਗ ਦੀ ਐਂਡਿੰਗ ਕਰਾਂਗੇ ਬਸ ਹੁਣ। ਇੱਧਰ ਲੀਓ ਵੀ ਪੂਰੀ ਚੱਸ ਫਿਰਦਾ ਨਾਲ ਨਾਲ।